ਸੀ ਵੀ ਇੱਥੇ ਗੁਰਦੁਆਰਾ ਸਾਹਿਬ ਬਣਾਓ।
ਅੱਛਾ ਜੀ।
ਇਹ ਕਹਿੰਦੇ ਮੈਂ ਆਖਿਆ ਵੀ ਊਂ ਭੱਜੇ ਫਿਰਦੇ ਨੇ, ਕਿੱਥੋਂ ਫੜੂੰਗਾ?
ਅੱਛਾ ਜੀ।
ਕਹਿੰਦਾ ਗਲਤ ਫੁਰਨਾ ਹੋਇਆ।
ਅੱਛਾ ਜੀ।
ਕਹਿੰਦਾ ਜਦੋਂ ਮੈਂ ਆਇਆ ਨਾ, ਮੇਰੀ ਜ਼ਬਾਨ ਰੁਕ ਗਈ।
ਅੱਛਾ ਜੀ।
ਕਹਿੰਦਾ ਮੈਨੂੰ ਰਾਤੀ ਦ੍ਰਿਸ਼ਟਾਂਤ ਹੋਇਆ, ਦ੍ਰਿਸ਼ਟਾਂਤ ਹੋਇਆ। ਕਹਿੰਦਾ ਮੇਰੀ ਅਰਦਾਸ ਕਰੋ, ਸਾਡੇ ਪਿੰਡ ਦਾ ਹੈ।
ਅੱਛਾ ਜੀ।
ਕਹਿੰਦਾ ਪੰਜ ਸਿੰਘਾਂ ਨੂੰ ਮੈਂ ਦ੍ਰਿਸ਼ਟਾਂਤ ਹੋਇਆ, ਮੈਨੂੰ ਅਰਦਾਸ ਕਰਾਓ ਵੀ ਤੂੰ ਮਾਈਕ ਅੱਗੇ, ਮਾਈਕ 'ਚ ਬੁਲਾਰਾ ਸੀ।
ਅੱਛਾ ਜੀ।
ਹੋਰ ਵੀ ਬੋਲਦਾ।
ਬੋਲਦਾ ਸੀਗਾ।
ਬੋਲਦਾ ਆਮ। ਕਹਿੰਦਾ ਮੇਰੇ ਉੱਤੇ ਗਲਤ ਫੁਰਨਾ ਆਇਆ ਵੀ ਕਿੱਥੋਂ ਬਣਾ ਦੇਣਗੇ, ਕਹਿੰਦਾ ਊਂ ਤੁਰੇ ਫਿਰਦੇ ਆ। ਇੱਥੇ ਪੀਰ ਮਾਲਾ ਸਾਹਿਬ। ਹੁਣ ਇਹ ਅਰਦਾਸ ਕਰਾਉਣ ਆਇਆ ਵਿਚਾਰਾ ਅੱਜ।
ਵਾਹਿਗੁਰੂ।
ਕਹਿੰਦਾ ਮੇਰਾ ਪੰਜ ਸਿੰਘਾਂ ਨੂੰ ਅਰਦਾਸ ਕਰੋ, ਮੈਂ ਤੋਂ ਗਲਤੀ, ਮੇਰੇ ਗਲਤ ਫੁਰਨਾ ਬਣਿਆ। ਮੈਂ ਕਹਿ ਬੈਠਾ, ਇਹ ਸੱਚ ਹੈ। ਉਹ ਕਹਿੰਦਾ ਮੈਂ ਛੱਡ ਦੂੰ ਤੈਨੂੰ, ਦ੍ਰਿਸ਼ਟਾਂਤ ਹੋਇਆ ਵੀ ਅਰਦਾਸ ਕਰਾ ਇੱਥੇ, ਮਤਲਬ
ਸਤਿਗੁਰੂ ਸਭਨਾ ਕਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰੂ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ। ਮੈਂ ਪੰਜ ਸਿੰਘ ਬਾਬਾ ਜੀ, ਅਰਦਾਸ ਕਰੋ ਬਾਬਾ ਜੀ, ਆਪ ਜੀ, ਆਪ ਜੀ।
ਆਜੋ ਬਾਬਾ ਜੀ।
ਇਹਨਾਂ ਦੇ ਮਨ ਵਿੱਚ ਆ ਗਿਆ ਵੀ ਏਦਾਂ ਇਹ ਸਥਾਨ ਬਣ ਗਏ, ਏਦਾਂ ਕਿਵੇਂ ਬਣ ਜੂਗਾ ਸਥਾਨ ਇਹ, ਏਦਾਂ ਕਿਵੇਂ ਬਣ ਜੂਗਾ ਗੁਰਦੁਆਰਾ। ਇਹ ਬੋਲ ਕੇ ਗਏ ਨੇ, ਜ਼ਬਾਨ ਰੁਕ ਗਈ ਇਹਨਾਂ ਦੀ। ਹਾਂਜੀ, ਅਰਦਾਸ ਕਰੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਗੁਰੂ ਅਰਜਨ ਸਾਹਿਬ ਜੀ, ਗੁਰੂ ਨਾਨਕ ਦੇਵ ਅਮਰਦਾਸ ਰਾਮਦਾਸ ਰਾਮ ਸਹਾਇ, ਅਰਜਨ ਹਰਗੋਬਿੰਦ ਨੂੰ ਸੰਤੋਖ ਸ੍ਰੀ ਰਾਏ ਸ੍ਰੀ ਕ੍ਰਿਸ਼ਨ ਕੈ ਸੰਗ ਬੁਝਾਏ। ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੈ ਤਾਹਿ, ਸਭ ਥਾਈਂ ਸਾਹਿਬ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਸ਼ਿੰਗਾਰ ਕਰਦਾ। ਬੋਲੋ ਜੀ। ਮਾਣਾਂ ਦੇ ਮਾਣ, ਤਾਣਾਂ ਦੇ ਤਾਣ, ਓਟਾਂ ਦੀ ਓਟ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿਗੁਰੂ ਸਭਨਾ ਕਾ ਭਲਾ ਮਨਾਇਂਦਾ, ਤਿਸ ਕਾ ਬੁਰਾ ਕਿਉ ਹੋਇ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਸ਼ਾਨ ਦੇ ਵਿੱਚ ਇਸ ਵਿਅਕਤੀ ਦੇ ਕੋਲੋਂ ਗਲਤ ਸ਼ਬਦ ਬੋਲੇ ਗਏ ਸੱਚੇ ਪਾਤਸ਼ਾਹ ਜੀਓ, ਕਿ ਇੱਥੇ ਕੌਣ ਅਖੰਡ ਪਾਠ ਸਾਹਿਬ ਕਰਾ ਲੇਗਾ, ਕੌਣ ਇਸ ਸਥਾਨ ਨੂੰ ਪ੍ਰਗਟ ਕਰ ਲੇਗਾ। ਜਿਸ ਦਿਨ ਇਹਨਾਂ ਨੇ ਬੋਲਿਆ, ਉਸੇ ਦਿਨ ਇਹਨਾਂ ਦੀ ਆਵਾਜ਼ ਪਾਤਸ਼ਾਹ ਜੀ ਬੰਦ ਹੋ ਗਈ। ਆਪ ਜੀ ਕਿਰਪਾ ਕਰੋ, ਇਸ ਨੂੰ ਬਖਸ਼ੋ ਪਾਤਸ਼ਾਹ ਜੀਓ, ਇਹਦੀ ਆਵਾਜ਼ ਦੁਬਾਰਾ ਆ ਜਾਵੇ ਔਰ ਦੁਬਾਰਾ ਬੋਲਣ ਲੱਗ ਜਾਵੇ। ਗੁਰੂ ਕਿਰਪਾ ਕਰੋ। ਕੋਈ ਜੈਕਾਰਾ ਲਗਾ ਦਿਓ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਆ ਗਈ ਆ ਕਿਰਪਾ, ਪੰਜ ਜੈਕਾਰੇ ਲਾ ਦਿਓ।
ਛੱਡ ਦੇ ਬਾਬਾ।
ਕਿਰਪਾ, ਕਿਰਪਾ।
ਛੱਡ ਦੇ ਬਾਬਾ ਤੇਗ ਬਹਾਦਰ। ਛੱਡ ਦੇ। ਮੈਂ ਗਰੀਬ ਆ। ਕੱਲਾ ਹੀ ਮੈਂ ਕਰਾਈ ਬਾਬਾ।
ਕੁਛ ਨਹੀਂ, ਸੇਵਾ ਕਰੂੰਗਾ।
ਸੇਵਾ ਕਰੂੰਗਾ ਤੇਰੇ। ਤੇਰੇ ਦਰ ਤੇ।
ਤੈਨੂੰ ਹੀ ਚੜ੍ਹ ਗਿਆ ਮੈਂ ਅੱਜ ਤੋਂ।
ਵਾਹਿਗੁਰੂ।
ਤੈਨੂੰ ਹੀ ਚੜ੍ਹ ਗਿਆ।
ਵਾਹਿਗੁਰੂ।
ਛੱਡ ਦੇ ਬਾਬਾ।
ਮਹਾਰਾਜ ਕਿਰਪਾ ਕਰਨਗੇ।
ਓਏ, ਕਹਿੰਦਾ ਛੱਡਤਾ ਇਹਨੂੰ।
ਛੱਡਤਾ ਜੀ?
ਛੱਡਤਾ ਕਹਿੰਦਾ।
ਵਾਹ ਜੀ ਵਾਹ।
ਸਤਿਗੁਰ ਕਹਿੰਦਾ, ਓਏ ਛੱਡਤਾ ਓਏ ਸਾਰੇ ਨਗਰ ਦੇ ਸਾਹਮਣੇ। ਅੱਜ ਤੋਂ ਇੱਥੇ ਕੋਈ ਗਲਤ ਗੱਲ ਨਾ ਬੋਲਿਓ, ਨਹੀਂ ਇੱਥੇ ਇਹਦੇ ਨੂੰ ਵੀ ਬੁਰਾ ਹਾਲ ਕਰ ਦੂੰਗਾ। ਜਿਹੜਾ ਇਹਨੂੰ ਗਲਤ ਬੋਲੂਗਾ ਤਾਂ ਇੱਥੋਂ ਵੀ ਬੁਰਾ ਹਾਲ ਕਰ ਦੂੰਗਾ।
ਕੀ ਕਹਿਣਾ ਹੈ? ਮਹਾਰਾਜ ਕਿਰਪਾ ਕਰਨ, ਪ੍ਰਸ਼ਾਦ ਛਕੋ, ਚੜ੍ਹਦੀ ਕਲਾ। ਸੋ ਸੰਗਤ ਜੀ, ਬਹੁਤ ਕਲਾਵਾਂ ਵਰਤਦੀਆਂ ਨੇ, ਬਖਸ਼ਿਸ਼ਾਂ ਹੁੰਦੀਆਂ ਨੇ। ਇਹ ਉਹੀ ਸਥਾਨ ਹੈ ਜਿੱਥੇ ਤੁਸੀਂ ਦੇਖ ਰਹੇ ਹੋ ਅੱਜ ਇੱਟ ਖੜਕਾ ਛੱਪੜ ਵੱਜਿਆ, ਨਾਲੇ ਤਪੇ ਲੋਹ, ਨਾਲੇ ਚੁੱਲ੍ਹਾ, ਨਾਲੇ ਮੇਰਾ ਰੱਬ ਰਾਜੀ, ਨਾਲੇ ਰਾਜੀ ਬੁੱਲ੍ਹਾ। ਇੱਕ ਪਾਸੇ ਸੰਗਤਾਂ ਜਿਹੜੀਆਂ ਨੇ ਉਹ ਇਹ ਗੁਰੂ ਕਾ ਲੰਗਰ ਤਿਆਰ ਕਰ ਰਹੀਆਂ ਨੇ, ਗੁਰੂ ਕਾ ਲੰਗਰ ਛਕਾ ਰਹੀਆਂ ਨੇ। ਦੂਜੇ ਪਾਸੇ 350 ਸਾਲਾਂ ਬਾਅਦ ਪਹਿਲੀ ਵਾਰ ਇਸ ਧਰਤੀ ਦੇ ਉੱਤੇ, ਇਸੇ ਸਥਾਨ ਦੇ ਉੱਤੇ ਗੱਤਕਾ ਖੇਡੇ ਜਾ ਰਹੇ ਨੇ। ਸੋ ਇਹ ਗੁਰੂ ਦੀ ਕਿਰਪਾ, ਇਹ ਗੁਰੂ ਦੀ ਬਖਸ਼ਿਸ਼ ਹੈ। ਅਰਦਾਸ ਕਰਿਓ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਹਲੇ ਬੜੇ ਸਥਾਨ ਨੇ ਜਿਹੜੇ ਸਥਾਨਾਂ ਨੂੰ ਸਾਹਮਣੇ ਆਉਣਾ ਬਾਕੀ ਹੈ। ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੇ ਨਾਲੋਂ ਭਾਰਤ ਵਿੱਚ ਬਹੁਤ ਐਸੇ ਸਥਾਨ ਨੇ ਜਿਹੜੇ ਖਤਮ ਹੋਏ ਪਏ ਨੇ, ਜਿਹੜੇ ਟੁੱਟੇ ਹੋਏ ਨੇ, ਜਿਨ੍ਹਾਂ ਤੇ ਕਬਜ਼ੇ ਤੱਕ ਹੋਏ ਹੋਏ ਨੇ। ਉਸ ਰੂਟ ਦੇ ਉੱਤੇ ਫਿਰ ਦਾਸ ਰੂਟ ਆਰੰਭ ਕਰਨ ਲੱਗਿਆ, ਜੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਇਹ ਰੂਟ ਆਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੱਲੇ ਕੱਲੇ ਸਥਾਨਾਂ ਦੇ ਉੱਤੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਆਹ ਸਾਡਾ ਇਕੱਠ।